35 ਸਾਲ ਦਾ ਸਾਫਟਵੇਅਰ ਇੰਜੀਨੀਅਰ ਰਾਕੇਸ਼ ਅਤੇ 32 ਸਾਲ ਦੀ ਉਸਦੀ ਪਤਨੀ ਗੌਰੀ, ਜਿਸਨੇ ਮਾਸ ਕਮਿਊਨੀਕੇਸ਼ਨ ਕੀਤਾ ਹੋਇਆ ਸੀ। 2022 ਦੇ ਵਿੱਚ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਬਾਅਦ ਉਸੇ ਤਰ੍ਹਾਂ ਹੀ ਖੁਸ਼ੀਆਂ ਭਰੀ ਜ਼ਿੰਦਗੀ ਦੇ ਸੁਪਨੇ, ਆਉਣ ਵਾਲੇ ਸਮੇਂ ਨੂੰ ਚੰਗਾ ਬਣਾਉਣਾ, ਦੋਹਾਂ ਦੇ ਵੱਲੋਂ ਮਿਹਨਤ ਕਰਨੀ, ਇਹ ਜਾਰੀ ਸੀ। ਕੁਝ ਹੀ ਸਮੇਂ ਬਾਅਦ ਪੁਣੇ ਤੋਂ ਬੈਂਗਲੁਰੂ ਇਹ ਦੋਵੇਂ ਜਣੇ ਸ਼ਿਫਟ ਹੋ ਜਾਂਦੇ ਨੇ। ਜੋੜਾ ਸੀ ਇਹ, ਕਿਉਂਕਿ ਪਤੀ ਨੂੰ ਉੱਥੇ ਇੱਕ ਚੰਗੀ ਨੌਕਰੀ ਮਿਲੀ ਸੀ, ਚੰਗਾ ਹਾਈਕ ਸੀ। ਇਸ ਕਰਕੇ ਉਸਨੇ ਕਿਹਾ ਕਿ ਮੈਂ ਇਹ ਜੌਬ ਕਰਨਾ ਚਾਹੁੰਦਾ। ਪਤਨੀ ਨੇ ਸਾਥ ਦਿੱਤਾ, ਦੋਵੇਂ ਜਾਣੇ ਉੱਥੇ ਪਹੁੰਚ ਗਏ। ਉੱਥੇ ਰਹਿੰਦੇ ਹੋਏ ਪਤਨੀ ਨੇ ਵੀ ਜੌਬ ਲੱਭਣੀ ਸ਼ੁਰੂ ਕੀਤੀ, ਪਰ ਗੌਰੀ ਨੂੰ ਇੱਥੇ ਕੋਈ ਨੌਕਰੀ ਮਿਲ ਨਹੀਂ ਰਹੀ ਸੀ, ਜਿਸ ਦੇ ਲਈ ਉਸ ਦੀ ਪਰੇਸ਼ਾਨੀ ਵਧਣੀ ਸ਼ੁਰੂ ਹੋਈ। ਉਸ ਨੂੰ ਟੈਨਸ਼ਨ ਰਹਿਣ ਲੱਗ ਪਈ ਅਤੇ ਉਹ ਇਸ ਦਾ ਜ਼ਿੰਮੇਦਾਰ ਆਪਣੇ ਪਤੀ ਨੂੰ ਇੱਕ ਤਰ੍ਹਾਂ ਮੰਨਣ ਲੱਗ ਪਈ ਸੀ। ਘਰ ਦੇ ਵਿੱਚ ਅਕਸਰ ਹੀ ਝਗੜਾ ਹੁੰਦਾ ਸੀ ਕਿ ਉਸ ਦਾ ਕਰੀਅਰ ਖਰਾਬ ਹੋ ਰਿਹਾ, ਉਸ ਦਾ ਸਮਾਂ ਬਰਬਾਦ ਹੋ ਰਿਹਾ ਅਤੇ ਇੱਥੇ ਆ ਕੇ ਉਹਨੇ ਗਲਤੀ ਕਰ ਲਈ। ਪਤੀ ਕੁਝ ਵਾਰ ਤਾਂ ਸਮਝਾਉਂਦਾ ਸੀ, ਪਰ ਕਈ ਵਾਰੀ ਦੋਹਾਂ ਦੇ ਵਿੱਚ ਬਹਿਸ ਵੀ ਹੁੰਦੀ ਇਸੇ ਗੱਲ ਨੂੰ ਲੈ ਕੇ। ਇਸ ਮਗਰੋਂ ਇੱਕ ਦਿਨ 26 ਮਾਰਚ ਦਾ ਉਹ ਦਿਨ ਵੀ ਆਇਆ ਜਦੋਂ ਫਿਰ ਤੋਂ ਇਹੀ ਮਸਲੇ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਗੱਲ ਹੁੰਦੀ ਹੈ। ਰਾਤ ਦਾ ਸਮਾਂ ਸੀ, ਡਿਨਰ ਤਿਆਰ ਕਰਕੇ ਟੇਬਲ ਤੇ ਰੱਖਿਆ ਗਿਆ, ਪਰ ਉਸ ਤੋਂ ਬਾਅਦ ਵਾਰਤਾਲਾਪ ਸ਼ੁਰੂ ਹੋਈ ਤਾਂ ਗੱਲ ਉੱਥੋਂ ਹੀ ਚੱਲ ਪੈਂਦੀ ਹੈ ਕਿ ਉਸ ਦਾ ਕਰੀਅਰ ਖਰਾਬ ਹੋ ਰਿਹਾ, ਉਸ ਦਾ ਸਮਾਂ ਬਰਬਾਦ ਹੋ ਰਿਹਾ ਹੈ, ਕਿਉਂਕਿ ਪਤੀ ਨੇ ਸਿਰਫ ਆਪਣਾ ਭਵਿੱਖ ਦੇਖਿਆ, ਆਪਣਾ ਫਿਊਚਰ ਸੋਚਿਆ, ਪਤਨੀ ਦਾ ਨਹੀਂ, ਗੌਰੀ ਦਾ ਨਹੀਂ। ਗੌਰੀ ਨੂੰ ਗੁੱਸਾ ਆਉਂਦਾ, ਉਹ ਉੱਚੀ ਉੱਚੀ ਬੋਲਣਾ ਸ਼ੁਰੂ ਕਰਦੀ ਹੈ ਤੇ ਰਾਕੇਸ਼ ਦੇ ਵੱਲੋਂ ਵੀ ਕੁਝ ਗੱਲਾਂ ਉਸ ਨੂੰ ਇਹੋ ਜਿਹੀਆਂ ਕਹੀਆਂ ਜਾਂਦੀਆਂ ਨੇ ਜੋ ਉਸ ਤੇ ਚੁੱਭ ਜਾਂਦੀਆਂ ਨੇ। ਗੁੱਸੇ ਦੇ ਵਿੱਚ ਪਤਨੀ ਨੇ ਪਤੀ ਦੇ ਥੱਪੜ ਮਾਰ ਦਿੱਤਾ ਤੇ ਉਸ ਤੋਂ ਬਾਅਦ ਕਿਚਨ ਦੇ ਵੱਲ ਉਹ ਜਾਂਦੀ ਹੈ। ਹੁਣ ਜੋ ਕੁਝ ਵੀ ਰਾਕੇਸ਼ ਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਵੀ ਚਾਕੂ ਉਹਦੇ ਵੱਲ ਸਿੱਟਿਆ ਸੀ, ਥੋੜ੍ਹੀ ਜਿਹੀ ਨੋਕ ਲੱਗੀ ਸੀ, ਪਰ ਉਸ ਮਗਰੋਂ ਰਾਕੇਸ਼ ਦੇ ਵੱਲੋਂ ਉਸੇ ਚਾਕੂ ਦੇ ਨਾਲ ਆਪਣੀ ਪਤਨੀ ਦੇ ਉੱਪਰ ਕਈ ਵਾਰ ਕੀਤੇ ਤੇ ਕੁਝ ਹੀ ਮਿੰਟਾਂ ਬਾਅਦ ਗੌਰੀ ਡਾਈਨਿੰਗ ਟੇਬਲ ਦੇ ਕੋਲ ਡਿੱਗੀ ਪਈ ਸੀ। ਉਹ ਖਾਣਾ ਜੋ ਰਾਤ ਦੇ ਲਈ ਬਣਾਇਆ ਗਿਆ ਸੀ ਉਸ ਨੂੰ ਹੱਥ ਤੱਕ ਨਹੀਂ ਲਗਾਇਆ ਗਿਆ। ਕੁੱਕਰ ਦੇ ਵਿੱਚ ਚਾਵਲ ਬਣੇ ਸੀ, ਉਸੇ ਤਰ੍ਹਾਂ ਹੀ ਪਏ ਸੀ ਉਹ। ਤੇ ਇੱਧਰ ਪਤੀ ਸਾਰੀ ਰਾਤ ਇਹ ਸੋਚਦਾ ਰਿਹਾ ਕਿ ਉਸਨੇ ਕੀ ਕੀਤਾ। ਉਸ ਨੂੰ ਲੱਗ ਰਿਹਾ ਸੀ ਕਿ ਇਹ ਪਤਨੀ ਮਰ ਚੁੱਕੀ ਹੈ। ਮਰੀ ਹੋਈ ਪਤਨੀ ਦਾ ਹੱਥ ਫੜ ਕੇ ਉਹ ਗੱਲਾਂ ਕਰਦਾ ਰਿਹਾ ਸਾਰੀ ਰਾਤ ਕਿ ਉਸਨੇ ਉਸ ਦੇ ਉੱਪਰ ਸ਼ੱਕ ਕਿਉਂ ਕੀਤਾ, ਆਪਣੇ ਕਰੀਅਰ ਦੀ ਗੱਲ ਨਾਲ ਲੈ ਕੇ ਉਹ ਮੇਰੇ ਨਾਲ ਲੜਦੀ ਕਿਉਂ ਰਹੀ। ਪਰ ਸਵੇਰ ਹੁੰਦੇ ਹੀ 27 ਮਾਰਚ ਨੂੰ ਆਪਣੀ ਹੋਂਡਾ ਸਿਟੀ ਕਾਰ ਉਹ ਚੱਕਦਾ ਤੇ ਘਰ ਤੋਂ ਨਿਕਲ ਜਾਂਦਾ ਹੈ। ਪਰ ਇਸ ਤੋਂ ਪਹਿਲਾਂ ਉਸਨੇ ਉਹ ਬੈਗ ਜੋ ਕਿ ਸ਼ਿਫਟਿੰਗ ਦੇ ਲਈ ਖਰੀਦਿਆ ਸੀ, ਸ਼ਿਫਟਿੰਗ ਦੇ ਲਈ ਉਹ ਵਰਤਿਆ ਸੀ, ਕੱਪੜੇ ਲੈ ਕੇ ਇਹਦੇ ਵਿੱਚ ਪਹੁੰਚੇ ਸੀ, ਉਸੇ ਬੈਗ ਦੇ ਵਿੱਚ ਆਪਣੀ ਘਰਵਾਲੀ ਦੀ, ਗੌਰੀ ਦੀ ਲਾਸ਼ ਨੂੰ ਪਾਇਆ ਤੇ ਬਾਥਰੂਮ ਦੇ ਵਿੱਚ ਉਹ ਰੱਖ ਆਇਆ।
12:30 ਤੋਂ 5 ਵਜੇ ਦਾ ਸਮਾਂ ਹੋ ਗਿਆ, ਕਿਉਂਕਿ ਉਹ ਬੈਂਗਲੁਰੂ ਤੋਂ ਪੁਣੇ ਹੀ ਵਾਪਸ ਜਾ ਰਿਹਾ ਸੀ। ਉਹੀ ਪੁਣੇ ਜਿੱਥੇ ਜਾਣ ਦੇ ਲਈ ਗੌਰੀ ਆਪਣੇ ਪਤੀ ਦੇ ਨਾਲ ਲੜਦੀ ਰਹਿੰਦੀ ਸੀ। ਕਿੰਨਾ ਚੰਗਾ ਹੁੰਦਾ ਜੇਕਰ ਸਮਝਦਾਰੀ ਦੇ ਨਾਲ ਉਹ ਆਪਣੀ ਪਤਨੀ ਨੂੰ ਹੀ ਮਨਾ ਲੈਂਦਾ ਤੇ ਉਸ ਨੂੰ ਵਾਪਸ ਇੱਥੇ ਲੈ ਆਉਂਦਾ। ਕੁਝ ਦਿਨਾਂ ਲਈ ਹੀ ਸਹੀ, ਹੋ ਸਕਦਾ ਸੀ ਕਿ ਸਭ ਕੁਝ ਬਦਲ ਜਾਂਦਾ। ਤਾਂ ਖੈਰ, ਹੁਣ ਹੱਥ ਦੇ ਵਿੱਚ ਕੁਝ ਵੀ ਨਹੀਂ ਸੀ। ਪਤੀ ਰਾਹ ਦੇ ਵਿੱਚ ਸੀ, ਸ਼ਾਮ ਦੇ 5 ਵੱਜ ਚੁੱਕੇ ਸਨ। ਉਸ ਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਇੱਕ ਜਾਣਕਾਰ ਨੂੰ ਅਤੇ ਦੱਸਿਆ ਜਾਂਦਾ ਹੈ ਕਿ ਗੌਰੀ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਫਲੈਟ ਦੇ ਅੰਦਰ ਬਾਥਰੂਮ ਦੇ ਵਿੱਚ ਪਈ ਹੈ। ਦਰਅਸਲ ਇਹ ਇੱਕ ਕਿਰਾਏ ਦਾ ਘਰ ਸੀ ਜਿਸ ਦੇ ਵਿੱਚ ਮਕਾਨ ਮਾਲਕ ਵੀ ਰਹਿੰਦੇ ਸੀ, ਹੇਠਾਂ ਹੀ ਸੀ ਉਹ। ਉਹਨਾਂ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਗਿਆ ਤੇ ਨਾਲ ਹੀ ਕਹਿ ਦਿੱਤਾ ਗਿਆ ਕਿ ਕੁੜੀ ਦੇ ਮਾਪਿਓ ਨੂੰ ਵੀ ਇਸ ਬਾਰੇ ਦੱਸ ਦਿਓ ਤਾਂ ਕਿ ਉਹ ਆਪਣੀਆਂ ਅੰਤਿਮ ਰਸਮਾਂ ਨਿਭਾ ਸਕਣ। ਮੁੰਡੇ ਨੇ ਆਪਣੇ ਘਰ ਵੀ ਫੋਨ ਕੀਤਾ ਤੇ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਕਿਹਾ ਕਿ ਮੈਂ ਵੀ ਹੁਣ ਇਸ ਦੁਨੀਆ ਤੇ ਨਹੀਂ ਰਹਾਂਗਾ। ਤੀਸਰਾ ਫੋਨ ਉਹਨੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਵੀ ਕੀਤਾ ਸੀ। ਉੱਥੇ ਉਹ ਪਹੁੰਚਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਉਹ ਰਾਹ ਦੇ ਵਿੱਚ ਰੁਕਦਾ ਅਤੇ ਕੁਝ ਪੀ ਲੈਂਦਾ। ਲੜਖੜਾਉਂਦਾ ਹੋਇਆ ਉੱਥੇ ਪਹੁੰਚਿਆ ਤੇ ਆਪਣਾ ਨਾਮ ਦੱਸਿਆ ਰਾਕੇਸ਼, ਤਾਂ ਪੁਲਿਸ ਵਾਲੇ ਸਮਝ ਗਏ ਕਿ ਜਿਸ ਦਾ ਫੋਨ ਆਇਆ ਸੀ ਇਹ ਉਹੀ ਹੈ। ਹਸਪਤਾਲ ਉਸ ਨੂੰ ਲਿਜਾਇਆ ਜਾਂਦਾ ਹੈ। ਡਾਕਟਰ ਆਖਦੇ ਨੇ ਕਿ ਇਹ ਹਰ ਖਤਰੇ ਤੋਂ ਬਾਹਰ ਹੈ। ਇਹ ਸਭ ਕੁਝ ਜਾਣਨ ਤੋਂ ਬਾਅਦ ਉਹ ਇੱਕ ਇੱਕ ਕਰਕੇ ਸਾਰੀ ਗੱਲਬਾਤ ਦੱਸਦਾ ਹੈ ਕਿ ਬੀਤੇ ਕੁਝ ਦਿਨਾਂ ਤੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੱਲ ਕੀ ਰਿਹਾ ਸੀ। 2022 ਦੇ ਵਿੱਚ ਵਿਆਹ ਹੋਇਆ, 2 ਸਾਲ ਹੋਏ ਨੇ ਹਲੇ, ਤੇ ਇਸ ਦੇ ਵਿੱਚ ਹੀ ਉਹਨਾਂ ਦਾ ਸਭ ਕੁਝ ਉਜੜ ਗਿਆ। ਕੁੜੀ ਅਤੇ ਕੁੜੀ ਦੇ ਪਰਿਵਾਰਕ ਮੈਂਬਰ ਬਰਬਾਦ ਹੋ ਚੁੱਕੇ ਨੇ, ਮੁੰਡੇ ਦੀ ਜ਼ਿੰਦਗੀ ਵੀ ਬਰਬਾਦ ਹੋ ਚੁੱਕੀ ਹੈ ਤੇ ਉਸਦੇ ਮਾਪਿਓ ਨੂੰ ਅੱਜ ਮੂੰਹ ਲੁਕਾਉਣਾ ਪੈ ਰਿਹਾ ਹੈ। ਹੋਰ ਕੀ ਕੁਝ ਰਾਕੇਸ਼ ਨੇ ਇਸ ਪੂਰੀ ਘਟਨਾ ਦੇ ਵਿੱਚ ਦੱਸਿਆ ਸੀ, ਕਿਉਂਕਿ ਹੁਣ ਕਿਹਾ ਇਹ ਵੀ ਜਾ ਰਿਹਾ ਹੈ ਕਿ ਜਿਸ ਸਮੇਂ ਉਸ ਕੁੜੀ ਨੂੰ ਬੈਗ ਦੇ ਵਿੱਚ ਬੰਦ ਕੀਤਾ, ਪਤਨੀ ਨੂੰ ਬੈਗ ਦੇ ਵਿੱਚ ਪਾਇਆ, ਉਹ ਜ਼ਿੰਦਾ ਸੀ, ਉਹ ਤੜਫਦੀ ਰਹੀ। ਜੇਕਰ ਉਸ ਨੂੰ ਸਹੀ ਸਮੇਂ ਤੇ ਇਲਾਜ ਮਿਲ ਜਾਂਦਾ ਤਾਂ ਹੋ ਸਕਦਾ ਹੈ ਕਿ ਉਸ ਦੀ ਜਾਨ ਬਚ ਜਾਂਦੀ, ਪਰ ਪਤੀ ਨੇ ਇੰਜ ਨਹੀਂ ਕੀਤਾ, ਸਗੋਂ ਆਪਣੀ ਪਤਨੀ ਦਾ ਕਾਤਲ ਬਣ ਗਿਆ।
ਇਹ ਹੈਰਾਨ ਕਰਦੀ ਘਟਨਾ ਬੈਂਗਲੁਰੂ ਤੋਂ ਸਾਹਮਣੇ ਆਈ ਸੀ, ਜਿੱਥੇ 32 ਸਾਲ ਦੀ ਇਸ ਕੁੜੀ ਦੀ ਲਾਸ਼ ਸੂਟਕੇਸ ਦੇ ਵਿੱਚ ਪਈ ਮਿਲੀ। ਇਸ ਦੇ ਪਤੀ ਦੇ ਵੱਲੋਂ ਹੀ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕਰਨਾਟਕ ਦੀ ਰਾਜਧਾਨੀ ਬੈਂਗਲੁਰੂ ਦੇ ਹਲੀਮਾਯੂ ਥਾਣਾ ਖੇਤਰ ਦੇ ਡੋਡਾ ਕਾਮਨਹਾਲੀ ਪਿੰਡ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ, ਜਿੱਥੇ ਕੁੜੀ ਦੀ ਪਛਾਣ ਗੌਰੀ ਸਾਂਬਰੇਕਰ ਦੇ ਵਜੋਂ ਕੀਤੀ ਗਈ। ਮਹਾਰਾਸ਼ਟਰ ਦੀ ਰਹਿਣ ਵਾਲੀ ਸੀ ਇਹ। ਪਿਛਲੇ ਮਹੀਨੇ ਹੀ ਆਪਣੇ ਪਤੀ ਰਾਕੇਸ਼ ਦੇ ਨਾਲ ਬੈਂਗਲੁਰੂ ਰਹਿਣ ਦੇ ਲਈ ਆਈ ਸੀ। ਦੋਵਾਂ ਨੇ ਹਾਲ ਹੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਇੱਕ ਫਲੈਟ ਕਿਰਾਏ ਤੇ ਲਿਆ ਸੀ। ਮਕਾਨ ਮਾਲਕ ਨੇ ਸ਼ਾਮ 5:30 ਵਜੇ ਦੇ ਕਰੀਬ ਪੁਲਿਸ ਨੂੰ ਘਟਨਾ ਬਾਰੇ ਸੂਚਿਤ ਕੀਤਾ। ਪੁਲਿਸ ਤੁਰੰਤ ਹੀ ਮੌਕੇ ਤੇ ਪਹੁੰਚੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ। ਮਕਾਨ ਮਾਲਕ ਦਾ ਕਹਿਣਾ ਸੀ ਕਿ ਰਾਕੇਸ਼ ਨੇ ਹੀ ਉਸ ਨੂੰ ਫੋਨ ਕੀਤਾ ਸੀ ਅਤੇ ਕਤਲ ਬਾਰੇ ਜਾਣਕਾਰੀ ਦਿੱਤੀ ਸੀ। ਲਾਸ਼ ਦੇ ਪੋਸਟਮਾਰਟਮ ਤੋਂ ਪਤਾ ਲੱਗਾ ਕਿ ਪੀੜਤ ਦੀ ਹੱਤਿਆ ਚਾਕੂ ਮਾਰ ਕੇ ਕੀਤੀ ਗਈ। ਉਸ ਦੇ ਸਰੀਰ ਤੇ ਚਾਕੂ ਦੇ ਕਈ ਨਿਸ਼ਾਨ ਸਨ, ਜਿਸ ਤੋਂ ਇਸ ਸਾਰੀ ਗੱਲ ਦੀ ਪੁਸ਼ਟੀ ਹੋ ਗਈ। ਕਤਲ ਤੋਂ ਬਾਅਦ ਲਾਸ਼ ਨੂੰ ਇੱਕ ਸੂਟਕੇਸ ਦੇ ਵਿੱਚ ਭਰ ਦਿੱਤਾ ਗਿਆ।
ਪੁਲਿਸ ਨੇ ਕਿਹਾ ਕਿ ਘਟਨਾ ਸਥਾਨ ਨੂੰ ਦੇਖ ਕੇ ਇਹ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਇੱਕ ਯੋਜਨਾਬੱਧ ਅਪਰਾਧ ਹੈ। ਡੀਸੀ ਆਫ ਪੁਲਿਸ ਸਾਰਾ ਫਾਤਿਮਾ ਨੇ ਕਿਹਾ ਕਿ ਦੋਸ਼ੀ ਪਤੀ ਘਟਨਾ ਤੋਂ ਤੁਰੰਤ ਬਾਅਦ ਪੁਣੇ ਸਥਿਤ ਆਪਣੇ ਘਰ ਭੱਜ ਗਿਆ ਸੀ। ਹਾਲਾਂਕਿ ਸਾਡੀ ਟੀਮ ਉੱਥੇ ਪਹੁੰਚੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਪੁੱਛਗਿੱਛ ਦੇ ਲਈ ਬੈਂਗਲੁਰੂ ਲਿਆਂਦਾ ਜਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਰਾਕੇਸ਼ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੀ ਕਤਲ ਦਾ ਅਸਲ ਮਕਸਦ ਅਤੇ ਘਟਨਾ ਦੇ ਪੂਰੇ ਹਾਲਾਤ ਸਪਸ਼ਟ ਹੋਣਗੇ। ਹੁਣ ਤੱਕ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਨਿੱਜੀ ਝਗੜੇ ਜਾਂ ਫਿਰ ਘਰੇਲੂ ਹਿੰਸਾ ਦਾ ਨਤੀਜਾ ਹੋ ਸਕਦਾ ਹੈ। ਇਹ ਘਟਨਾ ਦੇ ਨਾਲ ਸਥਾਨਕ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ। ਇਹ ਜਾਣਕਾਰੀ ਮੁੱਢ ਦੇ ਵਿੱਚ ਸਾਹਮਣੇ ਆਈ ਸੀ, ਪਰ ਬਾਅਦ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋ ਗਿਆ ਸੀ ਕਿ ਵਾਪਸ ਜਾਣ ਨੂੰ ਲੈ ਕੇ ਹੀ ਪਤੀ ਅਤੇ ਪਤਨੀ ਦੇ ਵਿਚਾਲੇ ਝਗੜਾ ਚੱਲ ਰਿਹਾ ਸੀ, ਕਿਉਂਕਿ ਕੁੜੀ ਦਾ ਕਰੀਅਰ ਖਰਾਬ ਹੁੰਦਾ ਉਸ ਨੂੰ ਦਿਖ ਰਿਹਾ ਸੀ, ਕਿਉਂਕਿ ਪਤੀ ਹਰ ਸਮੇਂ ਆਪਣੇ ਕੰਮ ਦੇ ਵਿੱਚ ਹੁੰਦਾ ਸੀ। ਜਦੋਂ ਵੀ ਕੁੜੀ ਆਪਣੇ ਜੌਬ ਨੂੰ ਲੈ ਕੇ ਜਾਂ ਫਿਰ ਆਪਣੇ ਫਿਊਚਰ ਨੂੰ ਲੈ ਕੇ ਗੱਲਬਾਤ ਕਰਦੀ ਸੀ ਤਾਂ ਪਤੀ ਉਹਦੇ ਵਿੱਚ ਕੋਈ ਖਾਸਾ ਦਿਲਚਸਪੀ ਨਹੀਂ ਦਿਖਾਉਂਦਾ ਸੀ, ਇੰਟਰਸਟ ਨਹੀਂ ਲੈਂਦਾ ਸੀ, ਜਿਸ ਦੇ ਕਰਕੇ ਕੁੜੀ ਆਪਣੇ ਆਪ ਨੂੰ ਪਿੱਛੇ ਮਹਿਸੂਸ ਕਰਨ ਲੱਗ ਪਈ ਸੀ। ਘਰ ਦੇ ਵਿੱਚ ਇਹੀ ਕਾਰਨ ਲੜਾਈ ਦਾ ਬਣ ਰਿਹਾ ਸੀ, ਪਰ ਪਤੀ ਇਸ ਨੂੰ ਸਮਝਣ ਦੇ ਵਿੱਚ ਅਸਮਰਥ ਰਿਹਾ। ਨਾ ਹੀ ਉਸਨੇ ਆਪਣੀ ਪਤਨੀ ਨੂੰ ਸਮਝਾਇਆ, ਨਾ ਹੀ ਪਿਆਰ ਦੇ ਨਾਲ ਮਨਾਇਆ, ਸਗੋਂ ਉਹ ਕਾਰਾ ਕਰ ਦਿੱਤਾ ਜਿਸ ਨੂੰ ਸੁਣ ਕੇ ਅਤੇ ਦੱਸਦੇ ਹੋਏ ਵੀ ਸ਼ਰਮ ਆਉਂਦੀ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੋ ਕੁਝ ਹੁਣ ਸਾਹਮਣੇ ਲੈ ਕੇ ਆਈ ਹੈ, ਉਹਦੇ ਵਿੱਚ ਇਹੀ ਸਭ ਕੁਝ ਪਤਾ ਲੱਗਿਆ। ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਔਰਤਾਂ ਦੀ ਸੁਰੱਖਿਆ ਤੇ ਸਵਾਲ ਖੜ੍ਹੇ ਕੀਤੇ ਨੇ। ਬੀਤੇ ਦਿਨੀ ਉਹ ਘਟਨਾ ਜਿੱਥੇ ਡਰੰਮ ਦੇ ਵਿੱਚ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਮਾਰ ਕੇ ਪਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਹੁਣ ਸੂਟਕੇਸ ਵਾਲੀ ਇਹ ਘਟਨਾ। ਇਹੋ ਜਿਹੀਆਂ ਕਿੰਨੀਆਂ ਹੀ ਘਟਨਾਵਾਂ ਨੇ ਜਿੱਥੇ ਪਤੀ ਪਤਨੀ ਆਪਸ ਦੇ ਵਿੱਚ ਰਹਿ ਰਹੇ ਨੇ, ਮਾਪਿਓ ਨਾਲ ਨਹੀਂ ਰਹਿੰਦੇ, ਪਰ ਇਹ ਦੋਵੇਂ ਹੀ ਜੀ ਕਦੋਂ ਕਿਸ ਦੀ ਜਾਨ ਲੈ ਲੈਣ, ਹੁਣ ਤਾਂ ਇਹ ਦੇਖ ਕੇ ਅਤੇ ਸੋਚਦੇ ਹੋਏ ਵੀ ਡਰ ਮਹਿਸੂਸ ਹੁੰਦਾ ਹੈ।